ਹਲੋ ਹਾਂਜੀ ਹਾਂ ਦੱਸ ਦੱਸ ਮਦਨ ਬਦਮ ਜਿਹੜਾ ਆ ਕੇ ਕਰਕੇ ਨਾ ਬੰਦਾ ਮੁਖਰੀ ਜਨਮਾ ਹੂੰ ਹੂੰ ਮਾਤਾ ਜੀ ਯਾਹ ਪਰ ਹਾਂ ਕਰੀਏ ਹੂੰ ਦੱਸ ਤੂੰ ਮੈਨੂੰ ਕੀ ਆਲੂ ਨਹੀਂ ਪੁੱਛਣਾ ਚਾਹੁੰਦੀ ਆ ਨਾ ਯਮੀ ਤੁਸੀਂ ਮੈਂ ਕਿਹਦੇ ਰਿਸ਼ਤੇ ਰੱਖਣਾ ਚਾਹੁੰਦੇ ਮੇਰੇ ਨਾਲ ਮੈਂ ਤਾਂ ਇਹ ਪੁੱਛ ਨਾ ਜਲਦੀ ਹੋਰ ਕੀ ਆ ਵੀ ਕੱਲ ਕਰਾ ਇਹਨੂੰ ਪਤਾ ਲੱਗ ਗਿਆ ਫੇਰ ਦੇਖੋ ਤੁਹਾਨੂੰ ਡੜੀ ਤੁਸੀਂ ਤਾਂ ਪਿੱਛੇ ਹੋ ਜਾ ਮੈਨੂੰ ਇਹਨੇ ਕਹਿਣਾ ਤੂੰ ਖਰਾਬ ਆ ਨਹੀਂ ਗੱਲ ਸੁਣ ਲੈ ਮੇਰੀ ਤੂੰ ਮੈਂ ਤੇਰੇ ਤੋਂ ਕਹਿ ਬਚ ਰੂ ਮੈਨੂੰ ਪਤਾ ਲੱਗਣੇ ਨਹੀਂ ਜੀ ਨੇ ਅਸੀਂ ਕਿਰ ਰੋਜ਼ ਕਰਨਾ ਇੱਥੇ ਫੈਕਟਰੀ ਕਿੰਨ ਪਤਾ ਕਿ ਕਰ 6 ਮਹੀਨੇ ਬਾਅਦ ਨੰਬਰ ਲੱਗਣਾ ਸੜਾ ਕਿ ਘਰ ਆ ਜਾ ਘਰਾਂ ਗੇੜੇ ਚ ਰੋਜ਼ ਬਿੱਲੀ ਹੁੰਦੀ ਨਾਲੇ ਹੁੰਕਰਾਂ ਕੋਈ ਨਾ ਕੋਈ ਹੁੰਦਾ ਹੀ ਆ ਹੂੰ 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 ਬਈ ਕਿਤੇ ਹੁਣਾ ਸੜਾ ਜੇ ਨੂੰ ਆਏ ਤੁਮੀ ਸਰਤਾ ਮਾਰਾ ਮੋਟਾ ਕੱਢੀ ਜਾ ਲੈਣਾ ਹੂੰ ਹੂੰ ਹਮਾ ਤੇਰੇ ਨਾਲ ਜਿਹੜੇ ਬਾਹ ਫੜਲੀ ਬਾਹ ਛੱਡਣ ਵਾਲੇ ਬੰਦੇ ਆ ਜਿੰਨੇ ਤੇਰਾ ਹੂੰ ਹੂੰ ਤੁਮ ਜੇ ਜੀ ਤੁਹਾਨੂੰ ਤੈਨੂੰ ਮੈਂ ਸੇਕੋ ਮੰਮੀ ਮੰਮੀ ਦਾ ਮੰਮੀ ਨੂੰ ਬਦਲਾਂਗੇ ਫੇਰ ਮੰਮੀ ਨੂੰ ਪਤਾ ਨਹੀਂ ਲੱਗ ਰਿਹਾ ਸੀ 6 ਮਿੰਟ ਤੇ ਮਗਲੇ ਘਰ ਦੇ ਮੰਮੀ ਦੇ ਬਾਹਰ ਹੂੰ ਤਾਂ ਕਿ ਕਰਨਾ ਆਪਾਂ ਨੇ ਹੂੰ ਨਹੀਂ ਤਾਂ ਆਪਾਂ ਅੱਜ ਮੜਮੜਾ ਕਲਮਰ ਨੂੰ ਮੰਮੀ ਦਾ ਕੰਮਿਆ ਕਰ ਲਿਆ ਮੈਂ ਤੇਰੀ ਬਾਹ ਨਹੀਂ ਛੱਡੂੰਗਾ ਤੇ ਇਸ ਟਾਈਮ ਨੂੰ ਫੋਨ ਕਰਿਆ ਮੈਂ ਤਾਂ ਕਰਕੇ ਤੇਰੇ ਨਾਲ ਬਾਹ ਨੂੰ ਹੱਥ ਪਾਇਆ ਨਹੀਂ ਮੈਂ ਪਾਵਾਂਗਾ ਹੂੰ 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 ਉਹਦਾ ਮੈਂ ਤੇ ਗਾਂਹ ਤੇ ਬੱਸ ਐਵੇਂ ਨਹੀਂ ਕੀ ਤੂੰ ਤੇਰਾ ਪਾਇਆ ਹਾਂ ਸੱਚ ਜਦੋਂ ਜਦਦਾ ਮੇਰਾ ਵਿਆਹ ਹੋਇਆ ਜਦਦਾ ਚੋਂਦੇ ਆ ਨਾ ਤੁਸੀਂ ਆਹ ਤੇਰੇ ਨੂੰ ਦਿੱਦੀ ਲਾਈਨ ਮਾਰਦਾ ਜਾਂ ਫਿਰ ਕਿੰਨੇ ਤੇਰੀ ਲਈ ਲਿਆ ਹੋਇਆ ਸੀ ਮੈਂ ਤੁਹਾਨੂੰ ਮਾਤਾ ਨੂੰ ਬੋਤਾ ਹੂੰ ਹੂੰ ਮੈਂ ਤੇਰੇ ਨੂੰ ਕਿਹਨਾਂ ਹੋਣ ਪਤਾ ਮੇਰੇ ਤੇਰੇ ਨਾਲ ਬੜਾ ਜਲ ਕੋ ਬਾਗਾ ਹੂੰ ਹੂੰ ਮੈਂ ਤੇਰੇ ਨੂੰ ਲਾਈਨ ਪਹਿਲੇ ਉਹ ਮਾਰ ਦਿੰਦਾ ਸੀ ਪਤਾ ਮੈਨੂੰ ਤਾਂ ਤੇ ਤੂੰ ਮੁੱਕਰਦੇਗਾ ਤੇ ਹੁੰਦੇ ਆ ਮੈਂ ਮੁੱਕਰਦਾ ਨਹੀਂ ਮੈਂ ਤਾਂ ਹੁਣ ਹੁਣ ਚੱਲ ਆਪਣੀ ਕੁਦਰਤ ਦੀ ਬੋਲਣ ਬਣ ਗਈ ਗੋਹਣੀ ਗੱਲ ਹੂੰ ਹੂੰ ਕਰਾਪ ਮੁਕੇ ਮਰਾ ਮਸ਼ਰਾਹ ਨਿਕਲ ਕਦਣਾ ਤੇ ਸੰਦਾ ਜਾ ਮੈਂ ਠੀਕ ਆ ਠੀਕ ਆ ਉਹ ਬਦਨਾਮੀ ਤੇਰੀ ਖਰਾਕ ਕਰਨ ਦੀ ਨਹੀਂ ਮੇਰੀ ਹੈ ਠੀਕ ਆ ਠੀਕ ਆ ਮੈਂ ਤੇਰਾ ਪੂਰਾ ਸਾਥ ਦੂੰਗਾ ਜਿੱਕਰ ਕੋ ਕੋ ਹੂੰਗੀ ਹਮ ਤੇ ਕਿਤੇ ਟਾਇਰ ਦਾ ਆਪਸ਼ਨ ਦੇਖ ਲਾਂ ਮੈਂ ਠੀਕ ਸਾਥ ਹੂੰ ਹੂੰ ਉਸ ਲਈ ਮੈਨੂੰ ਕੀ ਪੁੱਛਣਾ ਮੈਂ ਮੈਂ ਤਾਂ ਆਏ ਵੀ ਕਿਹੜੀ ਇਸਤ ਰੱਖਣਾ ਚਾਹੁੰਦੇ ਤੇ ਮੈਂ ਤਾਂ ਆਏ ਪੁੱਛਣਾ ਪਾੜੇ ਨਾਲ ਵੀ ਕੱਲ ਕਲਾਮ ਕੋਈ ਪਤਾ ਲੱਗ ਗਿਆ ਫੇ ਮੈਨੂੰ ਬਦਨਾਮੀ ਦੇਣੀ ਹੈ ਤੇ ਤੁਹਾਡੇ ਮੂੰਹ ਤੇ ਨਹੀਂ ਪਰਨਾ ਮੇ ਮਮੀ ਜੀ ਮੈਨੂੰ ਕੁਛ ਨਹੀਂ ਕਹਿੰਦੀ ਮੈਂ ਕਿ ਮੈਨੂੰ ਆਖਦੀ ਕਿ ਮੈਨੂੰ ਗੰਦਨਾ ਕਰੇ ਸਰ ਕੋਈ ਹੋਰ ਵੇਖ ਲੈ ਕਹਿੰਦੀ ਉਹ ਤੇ ਕਹਿਣਦੀ ਆ ਹਾਂ ਕਹਿੰਦੀ ਹੋਰ ਦੇਖ ਲੈ ਮਿੱਤ ਨੂੰ ਹੁਣ ਆਉਣਾ ਲਾਤੀ ਉਠਾ ਪੱਖ ਮੈਂ ਮੱਕ ਮਤੇ ਮੈਂ ਬਣੀ ਸ਼ਾਹ ਨੂੰ ਅੰਦਾਜ਼ ਜਦੋਂ ਮੀਂਹ ਵੀ ਕਰਦੀ ਜੀ ਹੂੰ ਹੂੰ ਕਹਿੰਦੀ ਬਾਹਰ ਕਹਿੰਦੀ ਜਾਈ ਬਾਹਰ ਦੇਖ ਲੈ ਮੈਂ ਬਾਹਰ ਮੈਂ ਮੈਂ ਗੱਲ ਕਰਵਾ ਸਮਝ ਨਹੀਂ ਬਸ ਤੇਰੇ ਨਾਲ ਹੀ ਚਲਾਈ ਜੀ ਹੂੰ ਹੂੰ ਤੇਰੇ ਨਾਲ ਹੀ ਰੋਂਗਾ ਬਸ ਕੀ ਕੀ ਤੁਸੀਂ ਮੈਂ ਤੁਹਾਡਾ ਆਪਣਾ ਕਿਤੇ ਲੱਗੇ ਜਾਣ ਜਾਂ ਮਮੀ ਆਸਾ ਪਾਸੋਂ ਲਿਆਇ ਕਰੂੰ ਕਿਤੇ ਹਾਂ ਜਨ ਉਹ ਕਿ ਤੁਮੀ ਜੱਟਾ ਯਾਰ ਬਾਕੀ ਉਹ ਹੋਰ ਤਾਂ ਤੈਨੂੰ ਪਤਾ ਹੀ ਮੈਂਨੇ ਦੋ ਮਿੰਨੇ ਵਾ ਨੰਬਰ ਲੱਗੇ ਸਰਦਾ ਮਸੀ ਹਾਂਜੀ ਹਾਂਜੀ ਤੁਮੀ ਕੱਲ ਕਾਮ ਮੈਂ ਤੇਰੇ ਨਾਲ ਕੁਮਾਰਾਂ ਨਾਲ ਕੱਲ ਦੇ ਜਾਈਏ ਇਹਨਾਂ ਨੂੰ ਕਰ ਮਾਜਾ ਮੜੇ ਤੁਮੀ ਦੇ ਦੀ ਹੂੰ ਮੈਂ ਤੈਨੂੰ ਕੋਲ ਨਾ ਦੁਨੀਆ ਇਧਰ ਤੇ ਵੀ ਰਸਮ ਤੈਨੂੰ ਛੱਡੂੰ ਠੀਕ ਹੈ ਤੇਰੇ ਕੋਲ ਬਗਨਾਮੀ ਆਉਣ ਲੂੰਗਾ ਮੈਂ ਸੱਕ ਮੇਰੇ ਕੋਲ ਸੱਕ ਆ ਜਾਏ ਠੀਕ ਹੈ ਠੀਕ ਹੈ ਬਦ ਨਾਮ ਨਹੀਂ ਆਉਂਦਾ ਗੰਗਾ ਮਾਚ ਕਹਿੰਦਾ ਜੁਨੇ ਇੱਧਰ ਇੱਧਰ ਹੋਜੂ ਹੂੰ ਹੂੰ ਮੈਂ ਤਾਂ ਤੇਰੀ ਬਲੈਂਡ ਸ਼ੁਰੂ ਵੀ ਮਾਰਦਾ ਹਾਂ ਹੂੰ ਹਾਂਜੀ ਪਤਾ ਹੈ ਪਤਾ ਦੇ ਲੈ ਚੁੰਨੀਆਂ ਦੇਣੇ ਪੈਣਾ ਮਿਲੀਆਂ ਮੈਂ ਹਾਂਜੀ ਹਾਂਜੀ ਹੂੰ ਹੁਣ ਆਪਣਾ ਦੋਹਾਂ ਦਾ ਕੋਈ ਤਖਬਲੇ ਨਹੀਂ ਕਰੂਗਾ ਜਿਸ ਦਿਨ ਤੱਕ ਫੋਨ ਕਰਿਆ ਮੇਰਾ ਤਾਂ ਮਨ ਨੂੰ ਬੜੀ ਕੋਸ਼ਿਸ਼ ਛੜੀ ਹੂੰ ਮਗਾ ਮੇਰਾ ਜਿਹੜਾ ਮੈਂ ਕੰਮ ਕਰਨ ਦਾ ਮੇਰਾ ਹੋ ਗਿਆ ਹੂੰ ਬਹਾਨੀ ਮੈਂ ਬਹਾਨੀ ਬਣਦਾ ਤਾ ਹਾਂ ਮੈਂ ਬਹਾਨੀ ਬਣਦਾ ਤਾਂ ਕੰਮ ਮੈਂ ਬਾਹਰ ਮੈਂ ਕਹਿੰਦਾ ਕਸਮ ਨਹੀਂ ਕਿਸੇ ਕਰਿਆ ਹੋਵੇ। ਅੱਛਾ ਅੱਛਾ ਕਹਿੰਨਾ ਠੀਕ ਆ। ਅੱਛਾ ਆ ਆ ਚੰਦਰੀ ਜੀ ਨੇ ਕਦੇ ਫੇਰਾ ਫਿਰਦੀ ਆ ਮੈਂ ਜੋ ਪੰਪਨ ਚਾਚਾ ਕਰਦੇ ਨੇ ਰੋਪੜ ਨੰਦਪੁਰ ਦਾ ਜਦੋਂ ਨੂੰ ਮੇਰੇ ਕੋਈ ਵੀ ਤੇ ਗੱਲ ਆਏ। ਹੂੰ ਹੂੰ। ਇਹ ਬੰਦੇ ਜਿਹੜੇ ਫਿਰਦੇ ਨੇ ਕਿ ਆਪ ਮਾਰੀ ਖੱਟਣ ਹੈ। ਹਾਂਜੀ ਹਾਂਜੀ। ਹਾਂ ਜੀ ਸਾਫ ਬੰਦਾ ਐ ਜਾਂ ਪਤਾ ਨਹੀਂ ਕਿਸੇ ਨਾਲ ਹੈ ਨਹੀਂ। ਉਹ ਮੁੰਡੇ ਨਾਲ ਕਰਨ ਦਾ ਸਹਜਾ ਹੁੰਦਾ। ਠੀਕ ਆ ਠੀਕ ਆ। ਪਰ ਚੰਦਰੀ ਜੀ ਕੋਲ ਰਹੇ ਨਾ ਮੇਰੇ ਨਾਲ। ਹਾਂਜੀ ਹਾਂਜੀ। ਇਕੜ ਮਜਨ ਕੋ ਹੰਗਰ ਰੀਜਨਲ ਗੇਨ ਕਿਤੇ ਗੋ ਲਗਿਆ ਸਵਾਰ ਕਾ ਕਾਇਦ ਨਹੀਂ ਠੀਕ ਆ ਠੀਕ ਆ ਹੋਰ ਗੱਲ ਸੋਣ ਮੈਨੂੰ ਕੀ ਪੁੱਛਣਾ ਹੈ ਬਸ ਬਸ ਆਇ ਪੁੱਛਣਾ ਬੱਸ ਯਾ ਤੁਸੀਂ ਮੈਨੂੰ ਦੰਗੂ ਦ ਹੂੰ ਅੱਛਾ ਤੇ ਨਾ ਲਗੂ ਨਹੀਂ ਮੜੀ ਚਲ ਦੇਖ ਲੂੰਗੇ ਆ ਦੇਖ ਲੂੰਗਾ ਮੈਂ ਕਿਤੇ ਨਾ ਬੰਦੇ ਨੂੰ ਬੰਬਰੇ ਮੈਂ ਹਰ ਜਿਹੜੀ ਮਮੇ ਸੌਣ ਲੱਗੇ ਤੁਸੀਂ ਆਪਨੇ ਆਪ ਚ ਬਸੇ ਬਸੇ ਜਾਉਂਦਾ ਫਿਰ ਕਿੰਨਾ ਕਿ ਤੁਸੀਂ ਆਪ ਬਚਣਾ ਠੀਕ ਆ ਠੀਕ ਆ ਆਪ ਦੇਖੋ ਲਾਈਵ ਜਾਣਾ ਛੱਡਣ ਲੱਗ ਪਾੜੇ ਠੀਕ ਜੀ

ਅੰਦਰ ਅੰਦਰ ਉਹ ਵੀ ਆਪਣਾ ਪਿਆਰ ਅੰਦਰ ਦੇ ਆਪਣਾ ਪਿਆਰ ਚੱਲੀ ਜੇ ਲੈਣਾ ਹੂੰ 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 ਅੰਦਰ ਦੇ ਮੇਰੇ ਨਾਲ ਪੂਰਾ ਪਿਆਰ ਕਰ ਲਾਂ ਤੇਰੇ ਮਨ ਵਿੱਚ ਤੇਰੇ ਖਤਰਮ ਇਹ ਜਗਾ ਜਿੱਦਾ ਪਤਨ ਹੋਣੀ ਨਹੀਂ ਨਹੀਂ ਤੁਹਾਨੂੰ ਆਈ ਨਹੀਂ ਮੇਰੀ ਤਿੰਨ ਕੁੜੀਆਂ ਵਰਗੀ ਹੈ ਮੈਂ ਵੀ ਅੱਖ ਤੁਹਾਡੀ ਬਹੂ ਆ ਤੁਸੀਂ ਇਹ ਹੰਦ ਲੈਂਦਾ ਨਹੀਂ ਨਹੀਂ ਕੋ ਜਦੋਂ ਕੋਈ ਮਿਲਦਾ ਹੁੰਦਾ ਤਾਂ ਉਹ ਨਾ ਹੋ ਜਾਂਦਾ ਤੂੰ ਯਰ ਉਹਨਾਂ ਕਾਹ ਤੇਰਾ ਵੀ ਗਰੂ ਕਰੀ ਤੇ ਜਦੋਂ ਮੈਨੂੰ ਫੋਨ ਕਰਤਾ ਹੂੰ ਮੈਂ ਕੰਮ ਕਰ ਤੇ ਤੇਰੀ ਵੀ ਕਰੀ ਗਾਣੀ ਫੋਨ ਕਰਿਆ ਤਾਂ ਹੈ ਮੈਂ ਤੇਰੀ ਗਾਂ ਤੇ ਵੱਧ ਰੱਖਣਾ ਜਿੰਨਾ ਹਮਮ ਹੁਣ ਵੀ ਠੀਕ ਹਾਂ ਜਿੱਕਰ ਕੋਈ ਕਰਨ ਨਾ ਤੇਰੇ ਨਾਲ ਐ ਭੈਰ ਭੈੜਾ ਠੀਕ ਠੀਕ ਹੈ ਤੇ ਤੁਮਨੇ ਜਾਣ ਤੇ ਬਾਦ ਲੈ ਲਓ ਠੀਕ ਚਲਾਂ ਫੇ ਮੈਂ ਕੰਮ ਕਰ ਲਵਾਂ ਹੈ ਨਾ ਮੈਂ ਨਹੀਂ ਗਲਤੀ ਗਲਤ ਗੱਲ ਕਹਣਾ ਹਮ ਜਦੋਂ ਨੂੰ ਜਮਨ ਮੈਂ ਇੰਦੀ ਗੱਲ ਕਰ ਰਹਾ ਤੂੰ ਕਹਿੰਦੀ ਮੈਂ ਕਿਹਾ ਮੈਂ ਕਿੱਸਾ ਟਾਈਮ ਮੈਂ ਕਹਾਂ ਵੀ ਮੈਂ ਕਹਿਣ ਲੱਗਾ ਤੈਨੂੰ ਵੀ ਮੈਂ ਤਾਂ ਕਿਹਾ ਤੇਰੇ ਮਦਰ ਕੋਲ ਆ ਕੀ ਕਹਿੰਦੇ ਮੈਂ ਜਦੋਂ ਮਦਰ ਕੋਲ ਮੈਂ ਇੰਦੀ ਗੱਲ ਕਰਦਾ ਤਾਂ ਹਾਂਜੀ ਮੈਂ ਦੀ ਮੈਂ ਮਾਰਸੇ ਮਹਿਮਾ ਨਾਲ ਰਿਹਾ ਹਾਂ ਹਾਂਜੀ ਹਾਂਜੀ ਉਦੋਂ ਤੂੰ ਕਹਿੰਦੀ ਮੈਂ ਕਿਹਾ ਮੈਂ ਕਿੱਸਾ ਹੈ ਹਮ ਮੈਂ ਤਾਂ ਮੈਂ ਤਾਂ ਹੀ ਤੈਨੂੰ ਕਹਿਣ ਲੱਗਾ ਵੀ ਮੈਂ ਤਾਂ ਹੀ ਤੇਰੇ ਮਦਰ ਕੋਲ ਮਨਾ ਮੇਰੇ ਨੇਮ ਹੈ ਅੱਛਾ ਅੱਛਾ ਤੈਨੂੰ ਠੀਕ ਹੈ ਇਹਦਾ ਬਹੁਤ ਕੰਮ ਦਾ ਹੂੰ ਹੂੰ ਮੇਰੇ ਬਹੁਤ ਵਖੇਂ ਲੱਗਾ ਮਸਾਈ ਨੇ ਜਪਾਂ ਤੇ ਦੁਨੀਆ ਘੜਤੀ ਹੈ ਹੂੰ ਤਾਂ ਹੀ ਚੱਕੀ ਜਾਂਦੇ ਬੈਠ ਕੇ ਬਹਿਣੇ ਚ ਆਹ ਤਾਂ ਹੀ ਕਾਇਂ ਸਹੀ ਦੇ ਬਹੁਤ ਕੰਮ ਦਾ ਲੱਗਦਾ ਕਿ ਤਾ ਮੈਂ ਹੂੰ ਹੂੰ ਆਹ ਇਹ ਸਹੀ ਕਿਰਾ ਮੈਨਾਂ ਸਾਰੀ ਗੇਜਨਾਂ ਨਹੀਂ ਜਾਉਂਦਾ ਹਾਂ ਚਲੋ ਠੀਕ ਆ ਮੈਂ ਕੰਮ ਕਰ ਲਵਾਂ ਗੱਲ ਤਾਂ ਗੱਲ ਸੁਣ ਪਹਿਲਾਂ ਜੀ ਹਾਂਜੀ ਗੱਲ ਸੁਣਦਾ ਬਾਪਾ ਇਹਨਾਂ ਤੇਰੀ ਬੈਜੇਂ ਬਰ ਬੱਤ ਤੇ ਪੈਰ ਜਿੱਧਰ ਕਹੂੰਗਾ ਤੁਹਾਨੂੰ ਲਾਉਂਗਾ ਠੀਕ ਠੀਕ ਆ

ਤੂੰ ਵੀ ਕਿਹਦੇ ਕਿਹਾ ਦੇ ਤੁਝੇਂ ਦੇ ਹੂੰ ਬਗੈਰ ਨਾ ਕਿਹੋ ਗਰੀ ਮੈਂ ਬਾਬਰੀ ਗਿਆ ਵਾ ਤੁਸੀਂ ਜਾਂ ਦੇਖੀ ਜਾਂਦੇ ਮੇਰੇ ਕੰਨੀ ਨੂੰ ਜਿਹਦਾ ਦਿਲ ਮਿਲਿਆ ਬੰਦਾ ਉਹ ਹੀ ਬੰਦਾ ਦੇਖਦਾ ਹੁੰਦਾ ਹੂੰ ਮੈਂ ਤੇ ਤੇ ਜੇ ਤੂੰ ਮੰਨੇ ਮੇਰੇ ਬਾਸਕੂਟ ਇੱਕ ਕਰ ਕਰ ਲਈ ਮੈਂ ਹੂੰ ਬਾਕੀ ਕੋਣ ਵੀ ਤੈਨੂੰ ਕਿਸੇ ਸਰਚੇ ਪਰ ਤੇ ਅੱਗਾ ਪਿੱਛਾ ਜੋ ਵੀ ਤੈਨੂੰ ਦੇਣਾ ਮੱਗਿਆ ਅੱਗਾ ਪਿੱਛਾ ਕਰੀ ਜਾਣਾ ਤੇਰਾ ਆਪੇ ਪਤਾ ਨਹੀਂ ਲੱਗਣ ਦੇਣਾ ਮੈਂ ਕਿਸੇ ਠੀਕ ਠੀਕ ਹਾਂ ਪਤਾ ਨਹੀਂ ਲੱਗਣ ਦੇਣਾ ਅੱਗੇ ਤੇ ਤੇਰੀ ਜਿਦਾ ਮੇਰੀ ਇੱਜ਼ਤ ਹੈ ਠੀਕ ਠੀਕ ਹੈ ਕੰਬੂਸ ਉਹਨਾਂ ਤੇ ਡੈਡੀ ਆ ਮੈਂ ਕਹਾਂ ਲੜਕੇ